ਸੋ ਹਾਂਜੀ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਸੋ ਪੰਜਾਬ ਗਵਰਨਮੈਂਟ ਵੱਲੋਂ ਇੱਕ ਜਿਹੜਾ ਵਿੱਤ ਵਿਭਾਗ ਵੱਲੋਂ ਪੱਤਰ ਜਾਰੀ ਹੋਇਆ, ਜੋ ਕਿ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਆਇਆ ਜੀ। ਸੋ ਕਰਮਚਾਰੀਆਂ ਲਈ ਇੱਕ ਖੁਸ਼ਖਬਰੀ ਵਾਲੀ ਗੱਲ ਹੈ। ਸੋ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਬਣੇ ਰਹੋ। ਐਜ਼ ਪਰ ਨੋਟੀਫਿਕੇਸ਼ਨ ਦੇ ਅਕੋਰਡਿੰਗ ਜਿਹੜਾ ਹੈਗਾ ਇੱਕ ਸੌ ਸਤਾਸੀ ਦੇ ਰੂਲ ਅਮੈਂਡਮੈਂਟ ਦੇ ਦੋ ਹਜ਼ਾਰ ਪੱਚੀ ਪਬਲਿਸ਼ ਕੀਤਾ ਗਿਆ ਪੰਜਾਬ ਗਵਰਨਮੈਂਟ ਗੈਜਟਸ ਐਕਸਟਰਾਆਰਡੀਨਰੀ ਡੇਟਡ ਤੇਈ ਮਈ ਦਾ ਅੱਜ ਦਾ ਜਿਹੜਾ ਇਹ ਪੱਤਰ ਜਾਰੀ ਕੀਤਾ ਗਿਆ। ਸੋ ਜਿਹੜੇ ਪੁਰਾਣੀ ਪਾਲਿਸੀ ਸੀ, ਉਹਦੇ ਵਿੱਚ ਨਵਾਂ ਚੇਂਜ ਕੀਤਾ ਗਿਆ। Finance pension policy and coordination under the powers conferred by the Constitution of India, specifically articles ਤਿੰਨ ਸੌ ਨੌਂ ਐਂਡ ਇੱਕ ਸੌ ਸਤਾਸੀ ਦੇ ਅਕੋਰਡਿੰਗ ਜਿਹੜਾ ਹੁਣ ਕੁਝ ਚੇਂਜਸ ਕੀਤੇ ਗਏ ਆ। ਤਾਂ ਕੀ ਹੈ ਜੀ? Employees appointed on or after January ਇੱਕ ਦੋ ਹਜ਼ਾਰ ਚਾਰ, ਉਹ ਕਰਮਚਾਰੀ ਜਿਹੜੇ ਇੱਕ ਜਨਵਰੀ ਤੋਂ ਪਹਿਲਾਂ ਜਾਂ ਇੱਕ ਜਨਵਰੀ ਤੋਂ ਬਾਅਦ ਭਰਤੀ ਹੋਏ, ਅਪਾਇੰਟਡ ਹੋਏ, whose posted were advertised before January ਇੱਕ ਦੋ ਹਜ਼ਾਰ ਚਾਰ are eligible for O P S। ਭਾਵ ਚਾਹੇ ਤਾਂ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਪਹਿਲਾਂ ਜਾਂ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਹੈ, ਉਹਨਾਂ ਕਰਮਚਾਰੀਆਂ ਲਈ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਉਹ ਐਲੀਜੀਬਲ ਹੈ, ਭਾਵ ਅਵੇਲੇਬਲ ਹੈ। Employees appointed on compassionate grounds on or after January ਇੱਕ ਦੋ ਹਜ਼ਾਰ ਚਾਰ, where the request was received before January ਇੱਕ ਦੋ ਹਜ਼ਾਰ ਚਾਰ and their here met are eligible conditions also eligible। ਸੋ ਜਿਹੜੇ ਸੇਮ ਇਹ ਆ ਗਿਆ ਵੀ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਪਹਿਲਾਂ ਤੇ ਜਾਂ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ ਕੈਂਡੀਡੇਟਸ ਨੇ, ਉਹਨਾਂ ਸਾਰਿਆਂ ਨੂੰ ਹੀ ਐਲੀਜੀਬਲ ਮੰਨਿਆ ਜਾਊਗਾ। ਹੁਣ ਆਪਸ਼ਨ ਬਿਟਵੀਨ ਪੈਨਸ਼ਨ ਸਕੀਮ ਨੇ ਕਿਹੜੀ ਇਹਨਾਂ ਦੋਵਾਂ ਪੈਨਸ਼ਨ ਸਕੀਮ ਦੇ ਵਿੱਚ ਜਿਹੜੀ ਹੈਗੀ ਉਹ ਆਪਸ਼ਨ ਦਿੱਤੀ ਹੋਈ ਹੈ। Eligible employees must choose between O P S and N P S within three months of the publication of the notification। ਸੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਕਰਮਚਾਰੀ ਹੈ, ਉਹਨਾਂ ਨੂੰ ਆਪਸ਼ਨ ਦਿੱਤੀ ਗਈ ਹੈ, ਤੁਸੀਂ ਵਿਕਲਪ ਦਿੱਤਾ ਗਿਆ, ਭਾਵ ਕਿ ਉਹ ਕਰਮਚਾਰੀ ਓਲਡ ਪੈਨਸ਼ਨ ਸਕੀਮ ਤੇ ਨਵੀਂ ਪੈਨਸ਼ਨ ਸਕੀਮ ਕਿਹੜੀ ਉਹਨਾਂ ਨੂੰ ਸੂਟੇਬਲ ਲੱਗਦੀ ਹੈ ਜਾਂ ਕਿਹੜੀ ਉਹਨਾਂ ਨੂੰ ਚਾਹੀਦੀ ਹੈ, ਉਹਦੇ ਵਿੱਚ ਉਹ ਚੁਣ ਸਕਦੇ ਆ। Failure to be do so will automatically enroll them in the new pension scheme। ਜਿਹੜੇ ਕਰਮਚਾਰੀ ਇਹ ਵਿਕਲਪ, ਭਾਵ ਜਿਹੜੀ ਆਪਸ਼ਨ ਨਹੀਂ ਚੁਣਨਗੇ ਓਲਡ ਜਾਂ ਐਨ ਪੀ ਐਸ, ਤਾਂ ਉਹਨਾਂ ਨੂੰ ਆਟੋਮੈਟਿਕਲੀ ਨਿਊ ਪੈਨਸ਼ਨ ਸਕੀਮ ਦੇ ਵਿੱਚ ਜਿਹੜਾ ਉਹ ਕੰਸੀਡਰ ਕਰ ਲਿਆ ਜਾਊਗਾ। This decision is expected to provide relief to employees who narrowly missed the O P S cut off due to the appointment days delays। ਸੋ ਉਹਨਾਂ ਕਰਮਚਾਰੀਆਂ ਲਈ ਬਹੁਤ ਵਧੀਆ ਗੱਲ ਹੈ, ਇਹ ਇੱਕ ਜਿਵੇਂ ਕਹਿੰਦੇ ਰਿਲੀਫ, ਰਾਹਤ ਭਰੀ ਖਬਰ ਹੈ, ਜਿਹੜੇ ਕਰਮਚਾਰੀ ਮਿਸ ਹੋ ਗਏ ਸੀ O P S cut off ਦੇ ਵਿੱਚੋਂ ਕਿਸੇ ਅਪਾਇੰਟਮੈਂਟ ਦੀ ਦੇਰੀ ਕਰਕੇ। ਕਈ ਹੁੰਦਾ ਕਰਮਚਾਰੀ ਕਿਸੇ ਮਤਲਬ ਕਿਸੇ ਕਾਰਨ ਕਰਕੇ ਅਪਾਇੰਟਮੈਂਟ ਦੇ ਥੋੜ੍ਹਾ ਬਹੁਤ ਲੇਟ ਹੋ ਜਾਂਦਾ ਹੈ, ਉਹਨਾਂ ਕਰਮਚਾਰੀਆਂ ਲਈ ਜਿਹੜਾ ਇਹ ਇੱਕ ਸੂਟੇਬਲ ਹੈ, ਭਾਵ ਉਹਨਾਂ ਲਈ ਰਾਹਤ ਦਾ ਕੰਮ ਹੈ। Issued by Krishan Kumar, Principal Secretary ਹੈ, ਠੀਕ ਹੈ, ਉਹਨਾਂ ਦੁਆਰਾ ਇਹ ਕੀਤਾ ਗਿਆ। ਤੇ ਇਹ ਸਾਰੀ ਡਿਟੇਲ ਆਪਾਂ ਪੰਜਾਬੀ ਦੇ ਵਿੱਚ ਤੁਹਾਨੂੰ ਦੱਸਦੇ ਨੇ। ਦੋ ਹਜ਼ਾਰ ਚਾਰ ਤੋਂ ਬਾਅਦ ਨਿਯੁਕਤ ਕਰਮਚਾਰੀਆਂ ਲਈ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਸਕੀਮ ਚੁਣਨ ਦਾ ਜਿਹੜਾ ਵਿਕਲਪ ਉਪਲਬਧ ਕੀਤਾ ਗਿਆ, ਭਾਵ ਉਹਨਾਂ ਨੇ ਆਪਸ਼ਨ ਦਿੱਤੀ ਕਿ ਤੁਸੀਂ ਪੁਰਾਣੀ ਪੈਨਸ਼ਨ ਚੁਣਨੀ ਹੈ ਜਾਂ ਨਵੀਂ ਪੈਨਸ਼ਨ ਚੁਣਨੀ ਹੈ, ਉਹਦੇ ਵਿੱਚ ਤੁਹਾਨੂੰ ਜਿਹੜੀ ਉਹ ਆਪਸ਼ਨ ਦਿੱਤੀ ਹੈ। ਸੋ ਪੰਜਾਬ ਸਰਕਾਰ ਨੇ ਸਰਕਾਰੀ ਕਰਮਚਾਰੀਆਂ ਲਈ ਇੱਕ ਵੱਡਾ ਫੈਸਲਾ ਲੈਂਦੇ ਹੋਏ ਪੰਜਾਬ ਸਿਵਲ ਸੇਵਾਵਾਂ ਨਿਯਮ ਵਿੱਚ ਸੋਧ ਕੀਤੀ ਹੈ, ਜਿਸ ਅਧੀਨ ਕੁਝ ਵਿਸ਼ੇਸ਼ ਸ਼੍ਰੇਣੀ ਦੇ ਕਰਮਚਾਰੀ ਜੋ ਕਿ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਬਾਅਦ ਨਿਯੁਕਤ ਹੋਏ ਹਨ, ਹੁਣ ਪੁਰਾਣੀ ਪੈਨਸ਼ਨ ਸਕੀਮ ਚੁਣ ਸਕਣਗੇ। ਠੀਕ ਹੈ ਜੀ। ਸੋ ਉਸ ਤੋਂ ਬਾਅਦ ਇਹ ਸੋਧ ਨੋਟੀਫਿਕੇਸ਼ਨ ਨੰਬਰ ਜਿਵੇਂ ਤਿੰਨ ਸੌ ਨੌਂ ਤੇ ਇੱਕ ਸੌ ਸਤਾਸੀ ਅਮੈਂਡਮੈਂਟ ਰਾਹੀਂ ਜਿਹੜੀ ਹੈਗੀ ਆ ਉਹ ਚੋਣ ਕਰਵਾਈ ਗਈ, ਬਾਈ ਮਈ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੀ ਗਈ ਅਤੇ ਤੇਈ ਮਈ ਦੋ ਹਜ਼ਾਰ ਪੱਚੀ ਨੂੰ ਪੰਜਾਬ ਸਰਕਾਰ ਦੇ ਗੈਜਟਸ ਐਕਸਟਰਾ ਵਿੱਚ ਪ੍ਰਕਾਸ਼ਿਤ ਕੀਤੀ ਗਈ। ਸੋ ਅੱਜ ਦੀ ਜਿਹੜੀ ਤੇਈ ਅਪ੍ਰੈਲ ਦੀ, ਸੌਰੀ, ਤੇਈ ਮਈ ਦੀ ਇਹ ਨੋਟੀਫਿਕੇਸ਼ਨ ਜਾਰੀ ਹੋਈ ਹੈ। ਠੀਕ ਹੈ ਜੀ। ਉਹਦੇ ਵਿੱਚ ਕਿਹੜੇ ਕਿਹੜੇ ਆਪਸ਼ਨ ਤੁਹਾਨੂੰ ਦਿੱਤੇ ਗਏ? ਜੇਕਰ ਕਰਮਚਾਰੀ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਬਾਅਦ ਨਿਯੁਕਤ ਹੋਏ ਹੋਣ ਪਰ ਭਰਤੀ ਦਾ ਇਸ਼ਤਿਹਾਰ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਪਹਿਲਾਂ ਜਾਰੀ ਹੋਇਆ ਹੋਵੇ, ਤਾਂ ਉਹ ਪੁਰਾਣੀ ਪੈਨਸ਼ਨ ਸਕੀਮ ਮਿਲੇਗੀ। ਠੀਕ ਹੈ। ਭਰਤੀ ਭਾਵੇਂ ਦੋ ਹਜ਼ਾਰ ਚਾਰ ਤੋਂ ਬਾਅਦ ਹੋਇਆ, ਪਰ ਜਿਹੜਾ ਇਸ਼ਤਿਹਾਰ ਉਹ ਤੋਂ ਪਹਿਲਾਂ ਜਾਰੀ ਹੋਇਆ, ਉਹਨਾਂ ਨੂੰ ਇਸ ਦੇ ਵਿੱਚ ਕੰਸੀਡਰ ਕੀਤਾ ਜਾਊਗਾ, ਸ਼ਾਮਿਲ ਕੀਤਾ ਜਾਊਗਾ। ਸੋ ਨੈਕਸਟ ਹੈ ਜੀ, ਹਮਦਰਦੀ ਆਧਾਰ ਤੇ ਨਿਯੁਕਤੀ ਕਰਮਚਾਰੀਆਂ ਨੂੰ ਜਿਨ੍ਹਾਂ ਦੀ ਬੇਨਤੀ ਇੱਕ ਜਨਵਰੀ ਦੋ ਹਜ਼ਾਰ ਚਾਰ ਤੋਂ ਪਹਿਲਾਂ ਮਿਲੀ ਸੀ ਅਤੇ ਜੇ ਯੋਗਤਾ ਪੂਰੀ ਕਰਦੇ ਸਨ, ਉਹ ਵੀ ਯੋਗ ਹੈ। ਹੁਣ ਕਿਸੇ ਨੂੰ ਤਰਸ ਦੇ ਆਧਾਰ ਤੇ ਜਾਂ ਕੋਈ ਨੌਕਰੀ ਮਿਲੀ ਹੈ, ਤਾਂ ਉਹ ਵੀ ਜੇਕਰ ਇਹਨਾਂ ਸ਼ਰਤਾਂ ਨੂੰ ਪੂਰੀਆਂ ਕਰਦੇ ਹੈ, ਉਹ ਵੀ ਪੁਰਾਣੀ ਪੈਨਸ਼ਨ ਸਕੀਮ ਦੇ ਹੱਕਦਾਰ ਹੋਣਗੇ। ਠੀਕ ਹੈ ਜੀ। ਸੋ ਪੈਨਸ਼ਨ ਸਕੀਮ ਚੁਣਨ ਦਾ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਆਪਣੀ ਚੋਣ ਨਾ ਕਰਨ ਦੀ ਸਥਿਤੀ ਵਿੱਚ ਕਰਮਚਾਰੀ ਨੂੰ ਆਟੋਮੈਟਿਕ ਨਵੀਂ ਪੈਨਸ਼ਨ ਸਕੀਮ 'ਚ ਲਾਗੂ ਕਰ ਲਿਆ ਜਾਊਗਾ। ਇਹ ਫੈਸਲਾ ਉਹਨਾਂ ਕਰਮਚਾਰੀਆਂ ਲਈ ਵੱਡੀ ਰਾਹਤ ਲੈ ਕੇ ਆਇਆ ਹੈ ਜੋ ਥੋੜ੍ਹੀ ਦੇਰੀ ਨਾਲ ਨਿਯੁਕਤ ਹੋਣ ਕਰਕੇ ਓ ਪੀ ਐਸ ਤੋਂ ਵਾਂਝੇ ਰਹਿ ਗਏ ਸਨ। ਠੀਕ ਹੈ ਜੀ। ਸੋ ਉਹੀ ਸੇਮ ਇਹਦਾ ਜਿਹੜਾ ਵਰਜਨ ਆਪਾਂ ਪੰਜਾਬੀ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸੋ ਪੁਰਾਣੀ ਪੈਨਸ਼ਨ ਸਕੀਮ ਲਈ ਜਿਹੜਾ ਉਹ ਇਹਨਾਂ ਨੇ ਵਿਕਲਪ ਦਿੱਤਾ ਹੈ ਕਿ ਚੁਣ ਸਕਦੇ ਹੋ ਤੁਸੀਂ। ਠੀਕ ਹੈ ਜੀ। ਸੋ ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਜਿਹੜਾ ਹੈਗਾ ਉਹਦਾ ਪ੍ਰੋਤਸਾਹਨ ਮਿਲਦਾ, ਐਪਰੀਸ਼ੀਏਟ ਮਿਲਦਾ। ਸੋ ਕਿਰਪਾ ਕਰਕੇ ਲਾਈਕ, ਸ਼ੇਅਰ ਜ਼ਰੂਰ ਕਰੋ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਕੁਝ ਨਵਾਂ ਲੈ ਕੇ ਆਉਣ ਦੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਨਾਲ। ਧੰਨਵਾਦ।